ਤੁਸੀਂ ਅਕਸਰ ਕਿਤੇ ਨਾ ਕਿਤੇ ਜ਼ਰੂਰ ਪੜ੍ਹਿਆ ਹੋਣਾ ਹੈ ਕਿ ਖੂਨਦਾਨ ਕਰੋ ਪਰ ਸੜਕਾਂ ਤੇ ਨਹੀਂ। ਖੂਨਦਾਨ ਹੈ ਕੀ? ਇਹ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ, ਕਿਹਨੂੰ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ? ਤੁਹਾਨੂੰ ਇਸ ਦੀ ਜਾਣਕਾਰੀ ਹੋਣੀ ਬੇਹੱਦ ਲਾਜ਼ਮੀ ਹੈ ਕਿ ਖੂਨਦਾਨ ਕਰਨ ਦੇ ਤੁਹਾਨੂੰ ਸਰੀਰਕ ਕੀ ਫਾਇਦੇ ਨੇ, ਨੁਕਸਾਨ ਕੀ ਨੇ।
18 ਸਾਲ ਦੇ ਉੱਤੇ ਕੋਈ ਵੀ ਮੇਲ ਜਾਂ ਫੀਮੇਲ ਹੋਣ, ਉਹ ਖੂਨਦਾਨ ਕਰ ਸਕਦੇ ਨੇ ਤੇ 60 ਸਾਲ ਦੀ ਉਮਰ ਤੱਕ ਕਰ ਸਕਦੇ ਹੈ। ਖੂਨ ਦੇ ਕੇ ਕਿਸੇ ਹੋਰ ਦੀ ਜਾਨ ਬਚਾ ਸਕਦੇ ਹੈ। ਕੋਈ ਪੂਅਰ ਪਰਸਨ ਹੁੰਦਾ ਹੈ ਜਾਂ ਦੂਰ ਚੋਂ ਆਇਆ ਹੋਇਆ ਹੈ, ਉਹਨਾਂ ਦੀ ਫੈਮਿਲੀ ਨਹੀਂ ਹੈ, ਕੋਈ ਮਦਦਗਾਰ ਨਹੀਂ ਹੈ, ਉਹਨਾਂ ਦੀ ਹੈਲਪ ਕੋਈ ਪੈਸਾ ਨਹੀਂ ਕਰ ਸਕਦਾ, ਖੂਨ ਉਹਨਾਂ ਦੀ ਜਾਨ ਬਚਾ ਸਕਦਾ ਹੈ। ਆਪਣਾ ਖੂਨ ਦਾ ਟੈਸਟ ਕਰਵਾ ਕੇ ਉਹ ਆਪਣੇ ਬਾਰੇ ਜਾਣ ਸਕਦੇ ਹੈ ਤੇ ਦੂਸਰੇ ਦੀ ਵੀ ਨਾਲ ਮਦਦ ਕਰ ਸਕਦੇ ਹੈ।
ਯਾਨੀ ਕੋਈ ਆਪਣੀ ਕੋਈ ਇੱਦਾਂ ਦੀ ਚੀਜ਼ ਡਾਇਗਨੋਸ ਹੋ ਜਾਂਦੀ ਜਿਹੜੀ ਉਹਨਾਂ ਨੂੰ ਨਹੀਂ ਪਤਾ ਹੁੰਦੀ। ਜ਼ਿਆਦਾ ਖੂਨਦਾਨ ਵੀ ਨਹੀਂ ਕਰਨਾ ਚਾਹੀਦਾ, ਯਾਨੀ ਕਿ ਜ਼ਿਆਦਾ ਬਲੱਡ ਡੋਨੇਟ ਵੀ ਨਹੀਂ ਕਰਨਾ ਚਾਹੀਦਾ। ਉਹਦੇ ਕੀ ਨੁਕਸਾਨ ਨੇ, ਕਿਉਂ ਕਿਹਾ ਜਾਂਦਾ ਹੈ? ਇਹ ਇੱਕ ਮਿੱਥ ਹੀ ਹੈ। ਇਹ ਜਿਹੜੇ ਬਲੱਡ ਡੋਨੇਸ਼ਨ ਕੈਂਪਸ ਲੱਗਦੇ ਨੇ, ਇਹ ਜਿਹੜਾ ਬਲੱਡ ਇਕੱਠਾ ਕੀਤਾ ਜਾਂਦਾ ਹੈ, ਇਹ ਕਿੱਥੇ ਸਟੋਰ ਹੁੰਦਾ ਹੈ ਤੇ ਕਿੱਥੇ ਵਰਤਿਆ ਜਾਂਦਾ ਹੈ? ਕੀ ਇਹ ਵੇਚਿਆ ਜਾਂਦਾ ਹੈ ਹਸਪਤਾਲਾਂ ਦੇ ਵਿੱਚ? ਜਦੋਂ ਸਰਜਰੀ ਵੇਲੇ ਇੱਕ ਮਰੀਜ਼ ਨੂੰ ਲੋੜ ਪੈਂਦੀ ਹੈ ਤਾਂ ਇੱਕ ਕੀਮਤ ਲੱਗਦੀ ਹੈ, ਕੀ ਇਹ ਉਹੀ ਖੂਨ ਹੈ ਜਿਸ ਦੀ ਕੀਮਤ ਲੱਗੇਗੀ ਜਾਂ ਇਹ ਮੁਫਤ ਦੇ ਵਿੱਚ ਸੇਵਾ ਵਜੋਂ ਵਰਤਿਆ ਜਾਏਗਾ?
ਇਸ ਦੀ ਸਟੋਰੇਜ ਲਾਈਫ ਡਿਪੈਂਡ ਕਰਦੀ ਹੈ ਜੋ ਪ੍ਰੀਜ਼ਰਵੇਟਿਵ ਦੇ ਹਿਸਾਬ ਨਾਲ, ਤੇ 60 ਦਿਨ ਤੇ 70 ਦਿਨ ਦਾ ਕਰੀਬ ਹੁੰਦਾ ਹੈ।
ਖੂਨ ਦੇ ਵਿੱਚ ਕਿਹੜਾ ਪ੍ਰੀਜ਼ਰਵੇਟਿਵ ਪਾਇਆ ਜਾਂਦਾ ਹੈ? ਉਹ ਬਾਅਦ ਚ ਨੁਕਸਾਨ ਨਹੀਂ ਕਰਦਾ ਮਰੀਜ਼ ਨੂੰ ਜਦੋਂ ਖੂਨ ਚੜ੍ਹਦਾ?
ਜਿਹੜਾ ਪ੍ਰੀਜ਼ਰਵੇਟਿਵ ਹੁੰਦਾ ਹੈ ਮੈਮ, ਉਹ ਟੈਸਟਡ ਵਾਲੇ ਹੁੰਦੇ ਨੇ ਤੇ ਕਾਫੀ ਸਾਲਾਂ ਤੋਂ ਯੂਜ਼ ਹੋ ਰਹੇ ਨੇ, ਠੀਕ ਹੈ। ਅਲੱਗ-ਅਲੱਗ ਪ੍ਰੀਜ਼ਰਵੇਟਿਵਸ ਹੁੰਦੇ ਨੇ। ਇਹਦਾ ਬੇਸਿਕ ਇਹ ਕੰਮ ਹੁੰਦਾ ਕਿ ਅੰਦਰ ਉਹ ਕਲੌਟ ਨਾ ਬਣਾ ਲੈਣ।
ਤੁਸੀਂ ਅਕਸਰ ਕਿਤੇ ਨਾ ਕਿਤੇ ਜ਼ਰੂਰ ਪੜ੍ਹਿਆ ਹੋਣਾ ਹੈ ਕਿ ਖੂਨਦਾਨ ਕਰੋ ਪਰ ਸੜਕਾਂ ਤੇ ਨਹੀਂ। ਖੂਨਦਾਨ ਹੈ ਕੀ? ਇਹ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ, ਕਿਹਨੂੰ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ? ਖੂਨਦਾਨ ਕਰਨ ਦੇ ਤੁਹਾਨੂੰ ਫਾਇਦੇ ਕੀ ਨੇ ਤੇ ਨੁਕਸਾਨ ਕੀ ਨੇ? ਇਸ ਤੇ ਡੂੰਘਾਈ ਦੇ ਵਿੱਚ ਸ਼ਾਇਦ ਤੁਸੀਂ ਘੱਟ ਹੀ ਧਿਆਨ ਦਿੱਤਾ ਹੋਣਾ ਹੈ ਔਰ ਕਿਤੇ ਬਲੱਡ ਡੋਨੇਸ਼ਨ ਕੈਂਪਸ ਲੱਗਦੇ ਹੋਣੇ ਨੇ ਤਾਂ ਤੁਹਾਨੂੰ ਇਹ ਚੀਜ਼ ਬੜੀ ਕਾਮਨ ਲੱਗਦੀ ਹੋਣੀ ਹੈ ਜਾਂ ਤੁਹਾਨੂੰ ਇਹ ਖਬਰ ਬਹੁਤ ਹੀ ਤਵੱਜੋ ਵਾਲੀ ਨਹੀਂ ਲੱਗਦੀ ਹੋਣੀ ਕਿ ਖੂਨਦਾਨ ਹੋ ਰਿਹਾ, ਕਿਤੇ ਬਲੱਡ ਡੋਨੇਸ਼ਨ ਕੈਂਪ ਲੱਗਿਆ। ਪਰ ਤੁਹਾਨੂੰ ਇਸ ਦੀ ਜਾਣਕਾਰੀ ਹੋਣੀ ਬੇਹੱਦ ਲਾਜ਼ਮੀ ਹੈ ਕਿ ਖੂਨਦਾਨ ਕਰਨ ਦੇ ਤੁਹਾਨੂੰ ਸਰੀਰਕ ਕੀ ਫਾਇਦੇ ਨੇ, ਨੁਕਸਾਨ ਕੀ ਨੇ। ਸਾਡੇ ਨਾਲ ਡਾਕਟਰ ਏਕਤਾ ਮੌਜੂਦ ਨੇ, ਕਿਉਂਕਿ ਮਾਹਰਾਂ ਤੋਂ ਇਹ ਜਾਣ ਲੈਣਾ ਬੇਹੱਦ ਲਾਜ਼ਮੀ ਹੈ। ਬਹੁਤ ਸਵਾਗਤ ਹੈ Daily Post Punjabi ਤੇ ਤੁਹਾਡਾ। ਔਰ ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਖੂਨਦਾਨ ਕਿਉਂ ਕਰਨਾ ਚਾਹੀਦਾ ਹੈ ਤੇ ਕਿਉਂ ਨਹੀਂ ਕਰਨਾ ਚਾਹੀਦਾ, ਕਿਹਨੂੰ ਕਰਨਾ ਚਾਹੀਦਾ ਤੇ ਕਿਹਨੂੰ ਨਹੀਂ ਕਰਨਾ ਚਾਹੀਦਾ?
हाँ जी, thank you madam, आपने हमें यहाँ मौका दिया बात करने के लिए। ये जो हमारी ਲੋਕਲ ਪੋਪੂਲੇਸ਼ਨ ਹੈ, ਇਹਨਾਂ ਕੋਲ ਕਾਫੀ ਮਿਸਕਮਿਊਨੀਕੇਸ਼ਨ ਹੁੰਦੀਆਂ ਨੇ, ਤਾਂ ਉਹਦੇ ਲਈ ਮੈਂ ਦੱਸ ਦਿੰਦੀ ਹਾਂ ਕਿ 18 ਸਾਲ ਦੇ ਉੱਤੇ ਕੋਈ ਵੀ ਮੇਲ ਜਾਂ ਫੀਮੇਲ ਹੋਣ, ਉਹ ਖੂਨਦਾਨ ਕਰ ਸਕਦੇ ਨੇ ਤੇ 60 ਸਾਲ ਦੀ ਉਮਰ ਤੱਕ ਕਰ ਸਕਦੇ ਹੈ। ਜੋ ਕੋਈ ਬਿਮਾਰੀ ਸੇ 6 ਮਹੀਨੇ में ਨਹੀਂ ਕਰਵਾਏ ਹੈ, ਉਹ ਦਾਨ ਕਰ ਸਕਦੇ ਨੇ।
ਬਿਮਾਰੀ ਜਿੱਦਾਂ ਕਿੱਦਾਂ ਦੀ ਕੋਈ?
ਕੋਈ ਵੀ ਲੰਬੀ ਬਿਮਾਰੀ ਹੋ ਸਕਦੀ ਹੈ। ਸ਼ੂਗਰ ਅੱਜਕੱਲ੍ਹ ਕਾਫੀ ਦਿੱਕਤ ਹੋ ਰਹੀ ਹੈ ਪੰਜਾਬੀ ਪੋਪੂਲੇਸ਼ਨ 'ਚ, ਅਸੀਂ ਦਿੰਦੇ ਬੀਪੀ ਦੀ ਕਾਫੀ ਦਿੱਕਤ ਆਉਂਦੀ ਹੁੰਦੀ ਹੈ, ਤੇ ਇਹ ਜਿਹੜੇ ਰੋਗ ਹੁੰਦੇ ਹਨ, ਉਹ ਹੈਲਦੀ ਪੋਪੂਲੇਸ਼ਨ 'ਚ ਜਿਹੜੇ ਨਹੀਂ ਹੁੰਦੇ ਹੈ, ਉਹ ਖੂਨਦਾਨ ਕਰ ਸਕਦੇ ਹੈ। 3 ਮਹੀਨੇ 'ਚ ਬਾਰ-ਬਾਰ ਖੂਨਦਾਨ ਕਰ ਸਕਦੇ ਹੈ, ਸਾਲ 'ਚ ਤਿੰਨ ਵਾਰੀ ਤੱਕ।
ਖੂਨਦਾਨ ਦੇ ਫਾਇਦੇ ਕੀ ਹੈ ਤੇ ਨੁਕਸਾਨ ਕੀ ਨੇ?
ਨੁਕਸਾਨ ਕੋਈ ਨਹੀਂ ਹੈ ਮੈਮ। ਜਿਹੜੇ ਖੂਨਦਾਨ ਕਰਦੇ ਹੈ, ਉਹਨਾਂ ਨੂੰ ਆਪ ਨੂੰ ਆਪਣਾ ਖੂਨ ਦੇ ਕੇ ਕਿਸੇ ਹੋਰ ਦੀ ਜਾਨ ਬਚਾ ਸਕਦੇ ਹੈ। ਕੋਈ ਪੂਅਰ ਪਰਸਨ ਹੁੰਦਾ ਹੈ ਜਾਂ ਦੂਰ 'ਚੋਂ ਆਇਆ ਹੋਇਆ ਹੈ, ਉਹਨਾਂ ਦੀ ਫੈਮਿਲੀ ਨਹੀਂ ਹੈ, ਕੋਈ ਮਦਦਗਾਰ ਨਹੀਂ ਹੈ, ਉਹਨਾਂ ਦੀ ਹੈਲਪ ਕੋਈ ਪੈਸਾ ਨਹੀਂ ਕਰ ਸਕਦਾ, ਖੂਨ ਉਹਨਾਂ ਦੀ ਜਾਨ ਬਚਾ ਸਕਦਾ ਹੈ। ਨਾਲ ਆਪਣਾ ਖੂਨ ਦਾ ਟੈਸਟ ਕਰਵਾ ਕੇ ਉਹ ਆਪਣੇ ਬਾਰੇ ਜਾਣ ਸਕਦੇ ਹੈ ਤੇ ਦੂਸਰੇ ਦੀ ਵੀ ਨਾਲ ਮਦਦ ਕਰ ਸਕਦੇ ਹੈ।
ਯਾਨੀ ਕੋਈ ਆਪਣੀ ਕੋਈ ਇੱਦਾਂ ਦੀ ਚੀਜ਼ ਡਾਇਗਨੋਸ ਹੋ ਜਾਂਦੀ ਜਿਹੜੀ ਉਹਨਾਂ ਨੂੰ ਨਹੀਂ ਪਤਾ ਹੁੰਦੀ।
ਹਾਂਜੀ, ਬਿਲਕੁਲ ਮੈਮ। ਇੱਥੇ ਖੂਨਦਾਨ ਦੇ ਕੋਈ ਡਾਕਟਰ ਹੁੰਦੇ ਨੇ, ਉਹ ਇੱਕ ਮੇਜਰ ਫਿਜ਼ੀਕਲ ਚੈੱਕਅਪ ਤੇ ਮਾਈਨਰ ਕੋਈ ਟੈਸਟ ਵਗੈਰਾ ਕਰ ਲੈਂਦੇ, ਉਹਦੇ ਹਿਸਾਬ ਨਾਲ ਉਹਨਾਂ ਨੂੰ ਗਾਈਡੈਂਸ ਦੇ ਸਕਦੇ ਹੈ।
ਅਕਸਰ ਇਹ ਸੁਣਨ ਨੂੰ ਮਿਲਦਾ ਹੈ ਕਿ ਜ਼ਿਆਦਾ ਖੂਨਦਾਨ ਵੀ ਨਹੀਂ ਕਰਨਾ ਚਾਹੀਦਾ, ਯਾਨੀ ਕਿ ਜ਼ਿਆਦਾ ਬਲੱਡ ਡੋਨੇਟ ਵੀ ਨਹੀਂ ਕਰਨਾ ਚਾਹੀਦਾ। ਉਹਦੇ ਕੀ ਨੁਕਸਾਨ ਨੇ? ਕਿਉਂ ਕਿਹਾ ਜਾਂਦਾ ਹੈ ਕਿ ਇਹ ਇੱਕ ਮਿੱਥ ਹੀ ਹੈ?
ਮੈਡਮ, ਇਹ ਤੁਸੀਂ ਸੁਣਿਆ ਹੋਣਾ, ਐਨੀਮਿਕ ਕਾਫੀ ਹੁੰਦੀਆਂ ਹੈ ਲੇਡੀਜ਼ ਸਾਡੇ ਪੰਜਾਬੀ ਪੋਪੂਲੇਸ਼ਨ 'ਚ। ਨਿਊਟ੍ਰੀਸ਼ਨ ਉਹਨਾਂ ਦਾ ਚੰਗਾ ਨਹੀਂ ਹੁੰਦਾ ਹੈ। ਬੱਚੇ ਦੇ ਬਾਅਦ ਇੱਕ ਵਾਰੀ ਬੱਚੇ ਦੇ ਹੀ ਜਿਹੜੇ ਨਿਊਟ੍ਰੀਸ਼ਨ ਹੈ, ਫੈਮਿਲੀ ਦੇ ਨਿਊਟ੍ਰੀਸ਼ਨ ਤੇ ਸਾਡੇ ਪੰਜਾਬੀ ਲੇਡੀਜ਼ ਫੋਕਸ ਕਰ ਲੈਂਦੇ, ਆਪ ਦੇ ਉੱਤੇ ਫੋਕਸ ਨਹੀਂ ਕਰ ਸਕਦੇ। ਤੇ ਜਦ ਖੂਨਦਾਨ ਦੇ ਕੈਂਪ 'ਚ ਆਉਂਦੇ ਹੈ, ਅਸੀਂ ਇੱਕ ਵਾਰੀ HB ਦਾ ਟੈਸਟ ਕਰ ਸਕਦੇ ਹਾਂ, ਉਹਦੇ ਹਿਸਾਬ ਨਾਲ ਉਹਨਾਂ ਨੂੰ ਗਾਈਡੈਂਸ ਕਰ ਸਕਦੇ ਹਾਂ ਕਿ ਲੋਕਲ ਖਾਣਾ 'ਚ ਕੈਸੇ ਆਇਰਨ ਰਿਚ ਖਾਣਾ ਆਪਣਾ ਵਧਾਉਣ ਤੇ ਆਪਣਾ ਹੈਲਥ ਵਧਾਉਣ।
ਔਰਤਾਂ ਨੂੰ ਮਤਲਬ ਧਿਆਨ ਨਾਲ ਖੂਨਦਾਨ ਕਰਨਾ ਚਾਹੀਦਾ।
ਬਿਲਕੁਲ ਮੈਮ। ਜੈਂਟਸ ਦਾ ਸਾਡਾ ਦੇਖਣ ਦਾ ਐਟਲੀਸਟ ਸਾਡਾ ਐਕਸਪੀਰੀਅੰਸ ਰਿਹਾ ਹੈ ਕਿ ਮੋਸਟਲੀ 80-90% ਜਿਹੜੇ ਪੰਜਾਬੀ ਜੈਂਟਸ ਹੁੰਦੇ ਨੇ, ਉਹ ਆ ਕੇ ਆਰਾਮ ਨਾਲ ਖੂਨਦਾਨ ਕਰਦੇ ਤੇ ਉਹਨਾਂ ਦਾ ਖੂਨ ਛੇਤੀ ਫਿਰ ਸੇ ਬਣ ਜਾਂਦਾ ਹੈ, ਲੇਕਿਨ ਲੇਡੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਤਾਂ 4 ਮਹੀਨੇ ਲੱਗ ਸਕਦੇ।